ਲੋਕਾਂ ਵੱਲੋਂ ਆਪਣੀ ਸ਼ਰਧਾ ਨਾਲ ਧਾਰਮਿਕ ਸਥਾਨਾਂ ਨੂੰ ਪੈਸਾ ਦਿੱਤਾ ਜਾਂਦਾ ਹੈ ਤਾਂ ਜੋ ਸਾਂਭ ਸੰਭਾਲ ਚੰਗੀ ਤਰ੍ਹਾਂ ਹੋ ਸਕੇ ਤੇ ਇਸੇ ਪੈਸੇ ਦੀ ਵਜ੍ਹਾ ਨਾਲ ਹੀ ਵਿਵਾਦ ਵੀ ਹੁੰਦੇ ਹਨ ਤੇ ਲੜਾਈਆਂ ਵੀ। ਕੁਝ ਅਜਿਹਾ ਹੀ ਹੋਇਆ ਹੈ machiwara ਦੇ gurudwara gani khan Nabi khan ਸਾਹਿਬ ਵਿੱਚ। ਪ੍ਰਬੰਧਕ ਕਮੇਟੀ ਤੇ ਹੇਰਾਫੇਰੀ ਦੇ ਇਲਜ਼ਾਮ ਲੱਗੇ ਤਾਂ ਸਾਰੀ ਕਮੇਟੀ ਹੀ ਬਦਲ ਦਿੱਤੀ ਗਈ, ਪਰ ਨਾ ਤਾਂ ਉਸ ਕਮੇਟੀ ਨੇ ਚਾਬੀਆਂ ਸਪੁਰਦ ਕੀਤੀਆਂ ਤੇ ਨਾ ਹੀ ਪੂਰਾ ਹਿਸਾਬ ਦਿੱਤਾ ਗਿਆ। ਜਿੰਨਾ ਕੁ ਹਿਸਾਬ ਮਿਲਿਆ, ਉਸ ਵਿੱਚ ਇੱਕ ਕਮੇਟੀ ਮੈਂਬਰ ਨੇ ਕਰੋੜਾਂ ਰੁਪਏ ਆਪਣੇ ਰਿਸ਼ਤੇਦਾਰਾਂ ਨੂੰ ਟਰਾਂਸਫਰ ਕਰ ਦਿੱਤੇ ਤੇ ਹੁਣ ਇਸ ਦਾ ਜਵਾਬ ਵੀ ਨਹੀਂ ਦੇ ਰਿਹਾ। ਬੀਤੀ ਰਾਤ ਕੁਝ ਸਿੰਘਾਂ ਨੇ ਗੁਰਦੁਆਰਾ ਸਾਹਿਬ ਤੇ ਕਬਜ਼ਾ ਕੀਤਾ ਦੱਸਿਆ ਜਾ ਰਿਹਾ ਹੈ ਤੇ ਹੁਣ ਮਾਮਲਾ ਪੁਲਿਸ ਕੋਲ ਜਾ ਪਹੁੰਚਿਆ ਹੈ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕੀ ਹੈ ਇਹ ਅਸਲ ਵਿਵਾਦ।
ਵੀ ਅਸੀਂ ਤਾਂ ਭਾਈ ਸੰਗਤ ਸਾਨੂੰ ਅਸੀਂ ਪੰਡਾਂ ਬੰਨ੍ਹ ਕੇ ਦੇ ਦਿੰਦੀ ਆ, ਅਸੀਂ ਵੀ ਬਿਨਾਂ ਗਿਣੇ ਦੇ ਦਿੰਦੇ ਆ, ਤਾਂ ਸੰਗਤ ਰੱਖੀ ਹੋਈ ਆ ਵੀ ਹਿਸਾਬ ਕਿਤਾਬ ਨੂੰ ਛੱਡ ਦਿਓ। ਚਲੋ ਮਹਾਂਪੁਰਸ਼ਾਂ ਦੇ ਕਹਿਣ ਤੇ ਸੰਗਤ ਨੇ ਹਿਸਾਬ ਕਿਤਾਬ ਛੱਡਤਾ ਵੀ ਚਾਬੀਆਂ ਦੇ ਦਿਓ, ਕਾਰ ਸੇਵਾ ਵਾਲੇ ਉਸੇ ਤਰ੍ਹਾਂ ਹੀ ਕਾਰ ਸੇਵਾ ਆਪਣੀ ਨਿਰੰਤਰ ਜਾਰੀ ਰੱਖਣਗੇ। ਤੇ ਹੋਇਆ ਕੀ ਵੀ ਉਹਦੇ ਦਰਮਿਆਨ ਵੀ ਕਾਰ ਸੇਵਾ ਵਾਲਿਆਂ ਨੇ ਵੀ ਕਿਹਾ ਸੁਣਿਆ ਐਰਾ ਵਗੈਰਾ ਵੀ ਉਹ ਚਾਬੀਆਂ ਦੇਣ ਤੋਂ ਮੁੱਕਰ ਗਏ। ਚਾਬੀਆਂ ਨੂੰ ਵਾਰ-ਵਾਰ ਬੇਨਤੀ ਕਰਨ ਦੇ ਬਾਵਜੂਦ ਵੀ ਚਾਬੀ ਆ ਜਿਹੜੀ ਰਠੌਰ ਹੈਗਾ, ਰਠੌਰ ਜਿਹਦਾ ਨਾਂ ਜਗਦੀਸ਼ ਸਿੰਘ ਰਠੌਰ ਆ, ਉਹਨੇ ਚਾਬੀਆਂ ਨਹੀਂ ਦਿੱਤੀਆਂ। ਜਦ ਕਿ ਉਹ ਜਗਦੀਸ਼ ਸਿੰਘ ਰਠੌਰ ਹੀ ਇਹ ਗੱਲ ਦੱਸ ਸਕਦਾ ਇਹ ਗੱਲ ਕਿ 1 ਕਰੋੜ 13 ਲੱਖ ਰੁਪਈਏ ਦੇ ਕਰੀਬ ਤਾਂ ਪਰਸਨਲ ਖਾਤਿਆਂ ਦੇ ਵਿੱਚ ਪੈਸੇ ਗਏ ਹੋਏ ਨੇ। ਉਹ ਸੰਗਤ ਨੂੰ ਦੇਣ ਹਿਸਾਬ ਜੇ ਚਾਬੀਆਂ ਨਹੀਂ ਦੇਣੀਆਂ ਹੈਗੀਆਂ। ਚਾਬੀਆਂ ਦਾ ਅਕਸਰ ਹੀ ਸੰਗਤ ਦੀਆਂ ਚਾਬੀਆਂ, ਸੰਗਤ ਦੀ ਇਹ ਜਗ੍ਹਾ, ਕਿਉਂਕਿ ਇਹ ਜਿਹੜਾ ਵਰਤਾਵਾ ਉਹਨਾਂ ਨੇ ਇਹ ਕੀਤਾ, ਇਹ ਨਹੀਂ ਸੀ ਕਰਨਾ ਚਾਹੀਦਾ। ਕੱਲ੍ਹ
ਜਿਹੜੀ ਤੁਸੀਂ ਗੱਲ ਕਰਦੇ ਹੋ ਪਰਸਨਲ ਖਾਤਿਆਂ 'ਚ ਪੈਸੇ ਗਏ ਨੇ, ਕਮੇਟੀ ਮੈਂਬਰਾਂ ਦੇ ਪਰਸਨਲ ਖਾਤਿਆਂ 'ਚ ਪੈ ਗਏ ਨੇ?
ਕਮੇਟੀ ਮੈਂਬਰ ਹੀ ਸੀਗੇ ਇਹ ਜੀ, ਉਹਨਾਂ ਦੇ ਖਾਤਿਆਂ 'ਚ ਹੀ ਆ ਜੀ। ਕਿਉਂਕਿ ਜੇ ਤਾਂ ਆਪਾਂ ਕੰਮ ਕਰਦੇ ਹਾਂ, ਕੰਮ ਪੈਸੇ ਚੈੱਕ ਕੱਟੋ, ਜਿੱਥੇ ਕੰਮ ਕਰਦੇ ਹਾਂ ਉੱਥੇ ਪੈਸੇ ਦੇ ਦਿਓ, ਪੈਸੇ ਉੱਥੇ ਚਲੇ ਜਾਣ, ਰਿਕਾਰਡ ਹੋ ਜਾਊਗਾ ਰਿਕਾਰਡ।
ਕਿੰਨੇ ਪੈਸੇ ਕਮੇਟੀ ਮੈਂਬਰਾਂ ਦੇ ਖਾਤਿਆਂ 'ਚ ਗਏ ਨੇ?
ਕਮੇਟੀ ਮੈਂਬਰ ਇਹ ਇੱਕ ਦੇ ਖਾਤੇ 'ਚ ਹੀ ਨੇ, ਇਹ ਪਤਾ ਲੱਗੂਗਾ ਜਿਹੜੇ ਇਹਦੀ ਇਨਕੁਆਇਰੀ ਹੋਵੇ, ਇਨਕੁਆਇਰੀ ਦੱਸੂ ਵੀ ਕਿੰਨੇ ਗਏ ਹੋਏ ਆ। ਇਹ ਮੋਟਾ ਜਿਹਾ ਹਿਸਾਬ ਕਿਤਾਬ ਦੇਖਿਆ ਸੀ ਵੀ 1 ਕਰੋੜ 13 ਲੱਖ ਰੁਪਈਆ ਬਣਦਾ ਹੋਈ। ਤੇ ਕੱਲ੍ਹ ਕੀ ਗੱਲ ਹੋਈ? ਕੱਲ੍ਹ ਇੱਥੇ ਕਮੇਟੀ ਕੋਈ ਹੁਣ ਕਾਬਜ਼ ਹੈ ਨਹੀਂ, ਕਮੇਟੀ ਦਾ ਤਾਂ ਅਸਤੀਫਾ ਹੋ ਚੁੱਕਿਆ, ਪਰ ਫਿਰ ਵੀ ਕਮੇਟੀ ਛੱਡਣ ਨੂੰ ਤਿਆਰ ਹੈ ਨਹੀਂ ਸੀਗੀ।
ਤੇ ਕਮੇਟੀ ਹੁਣ ਵੀ ਕਾਬਜ਼ ਹੈ ਇਹਦੇ ਤੇ?
ਜੋ ਵੀ ਬੰਦੇ ਹੈਗੇ ਕਾਰ ਸੇਵਾ ਉੱਥੇ ਉਹ ਦਰਵਾਜ਼ਾ ਬੰਦ ਕਰ ਦੇਣਾ ਪਰਲਾ ਵੀ ਇੱਧਰਲੇ ਪਾਸੇ ਆਹ ਨਾ ਕਰੋ, ਆਹ ਨਾ ਕਰੋ, ਤੇ ਮਹਾਂਪੁਰਸ਼ਾਂ ਦੀਆਂ ਗੱਡੀਆਂ ਇੱਥੋਂ ਲੈ ਗਏ। ਮਹਾਂਪੁਰਸ਼ਾਂ ਦਾ ਕਹਿੰਦੇ ਨਾਂ ਉੱਤੋਂ ਕਾਰ ਸੇਵਾ ਵਾਲਿਆਂ ਦਾ ਮਟਿਆ, ਤੇ ਉਹਦੇ ਕਰਕੇ ਫਿਰ ਸੰਗਤ ਇੱਥੇ ਸਾਰੀ ਆਈ ਆ। ਸੀ ਪਹਿਲਾਂ ਵੀ ਬਾਬਾ ਸਰਵਣ ਸਿੰਘ ਹੋਣੀ 10 ਦਿਨ ਇੱਥੇ ਬੈਠੇ ਰਹੇ ਨੇ ਵੀ ਇਹ ਲੜਾਈ ਇੱਥੇ ਝਗੜਾ ਕੋਈ ਨਾ ਹੋਵੇ, ਤੇ ਅੱਜ ਵੀ ਫਿਰ ਬਾਬਿਆਂ ਨੂੰ ਬੀਬੀਆਂ ਇੱਥੇ ਲੈ ਕੇ ਆਈਆਂ ਨੇ, ਫਿਰ ਸਾਰੀ ਸੰਗਤ ਨੂੰ ਪਤਾ ਲੱਗ ਗਿਆ, ਅਸੀਂ ਵੀ ਆ ਗਏ। ਸੋ ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਵੀ ਇਹ ਵੱਡੀ ਗੱਲ ਆ, ਇਹ ਬਹੁਤੀ ਹਾਈਲਾਈਟ ਨਾ ਹੋਵੇ, ਤੇ ਇੱਥੇ ਹੀ ਇਸ ਗੱਲ ਦਾ ਨਗਰ ਨਿਵਾਸੀ, ਸ਼ਹਿਰ ਨਿਵਾਸੀ ਫੈਸਲਾ ਕਰ ਦੇਣ, ਇਹ ਚਾਬੀਆਂ ਸੰਗਤ ਨੂੰ ਤੇ ਕਾਰ ਸੇਵਾ ਵਾਲਿਆਂ ਨੂੰ ਸੌਂਪ ਦੇਣ।
ਕਹਿਣਾ ਚਾਹੁੰਦੀ ਇਸ ਕਮੇਟੀ ਨਾ ਬਣੇ, ਕਾਰ ਸੇਵਾ ਦੀ ਸੇਵਾ ਪਹਿਲਾਂ ਚੱਲਦੀ ਆ, ਪਹਿਲਾਂ ਮਹਾਂਪੁਰਸ਼ਾਂ ਦੀ ਚੱਲਦੀ, ਦਿੱਲੀ ਵਾਲਿਆਂ ਦੀ ਚੱਲਦੀ, ਇੱਦਾਂ ਹੀ ਰਹੇ।
ਪੈਸਿਆਂ ਪੂਸਿਆਂ ਦਾ ਗਬਨ ਵੀ ਹੋਇਆ ਜੀ ਕੋਈ?
ਹਾਂਜੀ, ਪੈਸੇ ਦਾ ਘਬਨ ਹੋਇਆ, ਉਹਨਾਂ ਨੇ ਕਰਿਆ ਅਤੇ ਉਹਦਾ ਕੋਈ ਹਿਸਾਬ ਨਹੀਂ ਦਿੰਦੇ।
ਤੇ ਕਮੇਟੀ ਅੱਜ ਕੀ ਕਹਿੰਦੀ ਆ ਫਿਰ ਜੀ?
ਕਮੇਟੀ ਸਾਨੂੰ ਕੋਈ ਹਿਸਾਬ ਨਹੀਂ ਦਿੰਦੀ ਹੈਗੀ। ਉਹ ਕਹਿੰਦੇ ਅਸੀਂ ਤਾਂ ਇੱਕ ਨੇ ਕਬਜ਼ਾ ਕਰਨਾ ਇਹ ਤੇ ਵੀ ਅਸੀਂ ਨਹੀਂ ਛੱਡਣਾ ਇਹ।
ਠੀਕ।
ਸਾਰੇ ਪਾਸੇ ਲਾ ਤੇ।
ਕਹਿੰਦੇ ਅਸੀਂ ਦੋ ਦੋ ਟੋਕਰੀਆਂ ਨਹੀਂ ਬਣਾਉਣਾ ਚਾਹੁੰਦੇ।
ਹਾਂ, ਅੱਛਾ, ਦੋ ਦੋ ਟੋਕਰੀਆਂ ਅਸੀਂ ਬਣਾਉਣੀਆਂ ਨਹੀਂ ਚਾਹੁੰਦੇ। ਅਸੀਂ ਕਾਰ ਸੇਵਾ ਵਾਲੀ ਬਾਬਾ ਜੀ ਦੀ ਦਿੱਲੀ ਦੀ ਟੋਕਰੀ ਰੱਖਤੀ, ਇਹਨਾਂ ਦੀ ਟੋਕਰੀ ਸਾਡੀ ਸਾਨੂੰ ਉਹੀ ਚਾਹੀਦੀ ਆ।
ਸਾਡੀ ਕਾਰ ਸੇਵਾ ਵਾਲੀ ਟੋਕਰੀ ਚੱਲਣੀ ਚਾਹੀਦੀ। ਵਾਹਿਗੁਰੂ ਜੀ ਕਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਜੀ ਆਪਣੇ ਜਿਹੜੇ ਸਿੰਘ ਹੋਰ ਆਏ ਹੋਏ ਸੀਗੇ, ਇੱਥੋਂ ਕਮੇਟੀ ਬਣੀ ਸੀ, ਉਹ ਕੋਈ ਬਣਾਈ ਨਹੀਂ ਸੀਗੀ ਕਿਸੇ ਨੇ ਵੀ। ਉਹ ਆਪਣੇ ਆਪ ਆ ਕੇ ਇੱਥੇ ਰੋਕ ਕਰਦੇ ਸੀ ਹਰੇਕ ਚੀਜ਼ ਤੇ। ਸਾਨੂੰ ਬੀਬੀਆਂ ਨੂੰ ਨਹੀਂ ਚੰਗਾ ਲੱਗਿਆ। ਅਸੀਂ ਕਿਰਪਾਨ ਭੇਟ ਵਾਲੇ ਬਾਬਾ ਜੀ ਕੋਲ ਜਾ ਕੇ ਬੇਨਤੀ ਕੀਤੀ। ਬੇਨਤੀ ਅਸੀਂ ਕੀਤੀ ਵੀ ਬਾਬਾ ਜੀ ਸਾਡਾ ਸਾਥ ਦੇਵੋ। ਸਾਡਾ ਸਾਥ ਕੋਈ ਦੇਣ ਵਾਲਾ ਨਹੀਂ ਸੀਗਾ ਤੇ ਉਹਦੇ ਸਾਥ ਦੇ ਨਾਲ, ਬਾਬਾ ਜੀ ਦੇ ਨਾਲ ਅਸੀਂ ਕੱਲ੍ਹ ਉਹਨਾਂ ਨੂੰ ਕਿਹਾ ਵੀ ਨਾ ਸਾਨੂੰ ਕਾਰ ਸੇਵਾ ਚਾਹੀਦੀ ਆ, ਸਾਨੂੰ ਕੋਈ ਕਮੇਟੀ ਨਹੀਂ ਚਾਹੀਦੀ, ਨਾ ਇੱਥੇ ਸੀਗੀ ਤੇ ਨਾ ਅਸੀਂ ਬਣਨ ਦੇਣੀ ਆ।
ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਜਗਦੀਸ਼ ਸਿੰਘ।
ਕੀ ਮਾਮਲਾ ਕੀ ਜੀ ਗੁਰਦੁਆਰਾ ਗਨੀ ਗੰਜ ਦਾ ਪ੍ਰਬੰਧਕ ਕਮੇਟੀ ਦਾ?
ਗੁਰਦੁਆਰਾ ਸਾਹਿਬ ਦਾ ਕੋਈ ਮਾਮਲਾ ਨਹੀਂ ਗਾ ਜੀ, ਬੜਾ ਵਧੀਆ ਕੰਮ ਚੱਲ ਰਿਹਾ ਸੀਗਾ। ਕੁਛ ਪਰਸਨ ਸੀਗੇ ਸ਼ਹਿਰ ਦੇ ਜਿਨ੍ਹਾਂ ਨੂੰ ਬਾਬਾ ਵਧਾਵਾ ਸਿੰਘ ਤੋਂ ਤਕਲੀਫ ਸੀ। ਉਹਨਾਂ ਨੇ ਇੱਕ ਦੋ ਇਕੱਠ ਕੀਤੇ ਸ਼ਹਿਰ 'ਚ, ਗੁਰਦੁਆਰਾ ਚਰਨ ਕੌਲ ਸਾਹਿਬ ਕੀਤਾ ਇੱਕ ਦਿਨ ਇਕੱਠ, ਇੱਕ ਦਿਨ gurudwara gani khan Nabi khan ਸਾਹਿਬ ਕੀਤਾ। ਬੜੇ ਬਾਬਿਆਂ ਨੂੰ ਬੁਲਾਇਆ, ਵਧਾਵਾ ਸਿੰਘ ਉਹਨਾਂ ਨੂੰ ਭੇਜਤਾ। ਤਾਂ ਉਸ ਤੋਂ ਬਾਅਦ ਸਾਰਾ ਕੁਛ ਸ਼ਾਂਤ ਵਧੀਆ ਆਪਰੇਟ ਚੱਲ ਰਿਹਾ, ਕੋਈ ਇੱਦਾਂ ਦੀ ਗੱਲਬਾਤ ਨਹੀਂ ਜੀ।
ਕੀ ਉਹਨਾਂ ਵੱਲੋਂ ਜਿਹੜੇ ਅੱਜ ਇਕੱਠ ਕੀਤਾ ਗਿਆ ਗੁਰਦੁਆਰਾ ਸਾਹਿਬ ਵਿੱਚ, ਉਹਨਾਂ ਵੱਲੋਂ ਦੋਸ਼ ਲਗਾਏ ਗਏ ਗਏ ਵੀ ਕੁਝ ਕਮੇਟੀ ਵੱਲੋਂ ਗਬਨ ਕੀਤਾ ਗਿਆ, ਜਿਸ ਤੁਹਾਡਾ ਨਾਮ ਵੀ ਲਿਆ ਗਿਆ ਵੀ ਇਹਨਾਂ ਦੇ ਫੰਡਾਂ ਦੇ ਵਿੱਚ ਜਿਹੜਾ 2 ਕਰੋੜ 46 ਲੱਖ ਸੀ, ਉਹ ਫੰਡਾਂ 'ਚ ਗਬਨ ਹੋਇਆ। ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਕੋਈ ਗਬਨ ਨਹੀਂ ਹੋਇਆ ਜੀ, ਬਿਲਡਿੰਗ ਵੀ ਇੱਥੇ ਆ, ਸਾਰਾ ਕੁਛ ਹੀ ਹੈ ਜਿਹੜਾ ਗੁਰੂ ਘਰ 'ਤੇ ਪੈਸਾ ਲੱਗਿਆ। ਗਬਨ ਕਿੱਦਾਂ ਹੋ ਸਕਦਾ ਜੀ? ਜਿਹੜਾ ਖਾਤਾ ਆਪਰੇਟ ਆ ਉਹ ਬਾਬਾ ਵਧਾਵਾ ਸਿੰਘ ਕਰਦੇ ਸੀ, ਨਾ ਕਿ ਮੈਂ ਕਰਦਾ ਸੀ। ਉਹ ਸਾਰੇ ਦਾ ਸਾਰਾ ਜਿਹੜਾ ਪੈਸਾ ਉਹ ਜਿੱਦਾਂ ਵਧਾਵਾ ਸਿੰਘ ਬਾਬਾ ਜੀ ਨੇ ਲਾਇਆ ਉੱਦਾਂ ਹੀ ਲੱਗਿਆ।
ਕੀ ਜਿਹੜੇ ਕੈਸ਼ ਐਂਟਰੀ ਕੱਢੀ ਨੇ, ਉਹਦੇ ਬਾਰੇ ਕੀ ਡਿਟੇਲ ਹੈ ਤੁਹਾਡੇ ਕੋਲ ਜਿਹੜੀ ਕੈਸ਼ ਐਂਟਰੀ?
ਉਹਦੇ ਵਿੱਚ ਕੁਝ ਕੈਸ਼ ਤੇ ਕੁਝ ਰਿਸ਼ਤੇਦਾਰਾਂ ਨੂੰ ਉਹ ਕਹਿੰਦੇ ਵੀ ਟ੍ਰਾਂਸਫਰ ਕੀਤੇ ਗਏ ਨੇ ਪੈਸੇ, ਉਹਨਾਂ ਬਾਰੇ ਕੀ ਕਹਿਣਾ?
ਦੇਖੋ ਜੀ, ਮੇਰੇ ਰਿਸ਼ਤੇਦਾਰ ਦਾ ਜੇ ਕੋਈ ਹੋਵੇ ਟਰਾਂਸਫਰ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਜਿਹੜਾ ਕੈਸ਼ ਆ ਬਿਲਕੁਲ ਉਹ ਕੈਸ਼ ਉਹਨਾਂ ਨੇ ਮੈਨੂੰ ਦਿੱਤਾ, ਉਹਦਾ ਮੈਂ ਸਮਾਨ ਮਟੀਰੀਅਲ ਗੁਰੂ ਘਰ ਨੂੰ ਲਿਆ ਕੇ ਦਿੱਤਾ, ਉਹਦਾ ਇਕੱਲਾ ਇਕੱਲਾ ਰਿਕਾਰਡ ਪਿਆ। ਸਰੀਆ ਆਇਆ, ਲੇਬਰ ਨੂੰ ਪੈਸੇ ਦਿੱਤੇ ਜਾਂ ਕਿਤੇ ਵੀ ਲਾਇਆ, ਉਹ ਜੋ ਵੀ ਪੈਸਾ ਉਹਦਾ ਇਕੱਲਾ ਇਕੱਲਾ ਜਿਹੜਾ ਹਿਸਾਬ ਹੈ ਉਹ ਹੈਗਾ। ਇਸ ਤੋਂ ਅੱਜ ਤੋਂ ਪਹਿਲਾਂ ਕਈ ਦਿਨ ਪਹਿਲਾਂ ਜਿਨ੍ਹਾਂ ਜਿਨ੍ਹਾਂ ਵੱਲੋਂ ਹਿਸਾਬ ਮੰਗਿਆ ਗਿਆ ਉਹਨਾਂ ਨੂੰ ਅਸੀਂ ਦਿੱਤਾ। ਆਉਣ ਵਾਲੇ ਭਵਿੱਖ 'ਚ ਵੀ ਜੇ ਸਾਡੇ ਨਾਲ ਬਹਿ ਕੇ ਕੋਈ ਗੱਲ ਕਰੂਗਾ, ਅਸੀਂ ਉਹ ਹਿਸਾਬ ਦੇਣ ਨੂੰ ਤਿਆਰ ਆ, ਉਹਦੇ ਵਿੱਚ ਕੋਈ ਲੁਕਾਓ ਨਹੀਂ। ਉਹ ਮਟੀਰੀਅਲ ਆਇਆ, ਬਿਲਡਿੰਗ ਬਣੀ ਹੈ, ਬਿਨਾਂ ਪੈਸੇ ਤੋਂ ਬਿਲਡਿੰਗ ਤਾਂ ਬਣ ਨਹੀਂ ਸਕਦੀ।
ਹੁਣ ਵਿਵਾਦ ਕੀ ਹੈ ਇਸ ਟਾਈਮ, ਕੀ ਵਿਵਾਦ ਆ ਉੱਥੇ ਗੁਰੂ ਘਰ ਦੇ ਵਿੱਚ?
ਦੇਖੋ ਜੀ, ਵਿਵਾਦ ਤਾਂ ਕੋਈ ਨਹੀਂ ਸੀਗਾ, ਬੜਾ ਵਧੀਆ ਚੱਲ ਰਿਹਾ ਸੀਗਾ। ਗੁਰੂ ਘਰ ਮੈਨੇਜਮੈਂਟ ਕਮੇਟੀ ਹੈ ਜਿਹੜੀ ਉਹ ਪ੍ਰਬੰਧ ਚਲਾ ਰਹੀ ਸੀਗੀ, ਸਾਰੀ ਦੇਖ ਰੇਖ ਚੱਲ ਰਹੀ ਹੈ। ਨਵੇਂ ਕਾਰਜ ਆ ਜਿਹੜੇ ਚੱਲ ਰਹੇ ਨੇ, ਬਿਲਡਿੰਗ ਖੜ੍ਹੀ ਹੋ ਗਈ ਆ, ਉਹ ਪਲਸਤਰ ਹੋ ਰਿਹਾ, ਕੰਮ ਚੱਲ ਰਿਹਾ। ਨਵੇਂ ਅੱਗੇ ਵਿਉਂਤਬੰਦੀ ਬਣ ਰਹੀ ਸੀਗੀ, ਹਸਪਤਾਲ ਬਣਾਉਣਾ ਮਿੰਨੀ ਜਾਂ ਜੋ ਵੀ ਬਣ ਰਿਹਾ, ਗੁਰੂ ਘਰ ਦੀ ਦੇਖ ਰੇਖ ਚੱਲ ਰਹੀ ਹੈ। ਪਰ ਇੱਦਾਂ ਦਾ ਕੁਛ ਨਹੀਂ ਸੀਗਾ। ਅਚਾਨਕ ਹੀ ਰਾਤ ਜਿਹੜੇ ਆਪਣੇ ਬਾਬਾ ਜੀ ਨੇ ਸਰਬਣ ਸਿੰਘ ਜੀ, ਉਹਨਾਂ ਵੱਲੋਂ 10 ਕੁ ਵਜੇ ਆ ਕੇ ਗੁਰੂ ਘਰ ਦੇ ਜਿਹੜੇ ਸੇਵਾਦਾਰ ਮੁਲਾਜ਼ਮ ਸੀ ਆਪਣੇ ਕੱਢ ਤੇ ਅੰਦਰੋਂ ਜਿੰਦੇ ਮਾਰ ਲਏ ਕਰ ਲਏ। ਸਾਨੂੰ ਇਹਦੇ ਵਿੱਚ ਨਹੀਂ ਪਤਾ ਵੀ ਉਹਨਾਂ ਦੀ ਕੀ ਮਨਸਾ ਸੀ, ਉਹਨਾਂ ਨੇ ਕਿਉਂ ਜਿੰਦੇ ਲਾਏ ਜਾਂ ਕੀ ਕੀਤਾ। ਨਾ ਹੀ ਸਾਨੂੰ ਕੋਈ ਅਲਟੀਮੇਟ ਪਹਿਲਾਂ ਦਿੱਤਾ, ਨਾ ਸਾਨੂੰ ਪੁੱਛਿਆ ਗਿਆ ਕੁਛ, ਨਾ ਕੁਛ ਦੱਸਿਆ ਗਿਆ।
ਇੱਕ ਔਰਤ, ਉਹ ਕਹਿੰਦੇ ਵੀ ਸਾਡੇ ਕੋਲ ਔਰਤਾਂ ਆਈਆਂ ਵੀ ਸਾਡੇ ਨਾਲ ਥੋੜੀ ਬਦਸਲੂਕੀ ਕੀਤੀ ਗਈ ਹੈ ਪ੍ਰਧਾਨ ਵੱਲੋਂ, ਤੁਹਾਡੇ ਵੱਲੋਂ ਵੀ ਤੂੰ ਤੂੰ ਮੈਂ ਮੈਂ ਹੋਈ ਆ, ਉਹ ਕੀ ਮਾਮਲਾ ਜੀ?
ਇਹਦੇ ਬਾਰੇ ਬਿਲਕੁਲ ਨਹੀਂ ਸਾਨੂੰ ਪਤਾ ਜੀ, ਨਾ ਹੀ ਸਾਡੇ ਨਾਲ ਹੋਈ ਆ। ਜੇ ਕਿਤੇ ਹੋਈ ਆ ਤਾਂ ਸਬੂਤ ਦੇ ਦਿਓ, ਜਾਂ ਕਦੋਂ ਹੋਈ ਹੈ, ਕੀ ਗੱਲਬਾਤ ਹੋਈ ਹੈ, ਜਾਂ ਉਹਨਾਂ ਨੇ ਕਿਸੇ ਨੂੰ ਦੱਸਿਆ ਜਾਂ ਕੀ ਕੋਈ ਮੈਟਰ ਹੈ ਤਾਂ ਸਾਨੂੰ ਦੱਸੋ।
ਹੁਣ ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਮੀਟਿੰਗ ਹੋਈ ਆ, ਕੀ ਫੈਸਲਾ ਹੋਇਆ ਜੀ ਉਹ 'ਚੋਂ?
ਦੇਖੋ, ਪੁਲਿਸ ਪ੍ਰਸ਼ਾਸਨ ਨੂੰ ਅਸੀਂ ਦੱਸਿਆ ਵੀ ਇਹ ਇੱਕ ਜਿਹੜੀ ਪ੍ਰਬੰਧਕ ਕਮੇਟੀ ਰਜਿਸਟਰਡ ਕਮੇਟੀ ਹੈ, ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚਲਾ ਰਹੀ ਹੈ, ਕੋਈ ਇੱਕ ਬੰਦਾ ਨਹੀਂ ਚਲਾ ਰਿਹਾ। ਜਿਹੜਾ ਰਾਤ ਘਟਨਾ ਹੋਈ ਹੈ, ਨਿਹੰਗ ਸਿੰਘਾਂ ਵੱਲੋਂ ਆ ਕੇ ਉੱਥੇ ਜ਼ਬਰਦਸਤੀ ਜਿੰਦੇ ਮਾਰੇ ਗਏ ਨੇ ਤੇ ਮੁਲਾਜ਼ਮ ਜਿਹੜੇ ਸੇਵਾਦਾਰ ਸੀਗੇ ਬਾਹਰ ਕੱਢ ਤੇ, ਉਹ ਸਾਰੀ ਅਸੀਂ ਲਿਖਤੀ ਜਿਹੜੀ ਸ਼ਿਕਾਇਤ ਹੈ ਪੁਲਿਸ ਪ੍ਰਸ਼ਾਸਨ ਨੂੰ ਦੇਤੀ ਹੈ। ਅੱਗੇ ਹੁਣ ਪੁਲਿਸ ਪ੍ਰਸ਼ਾਸਨ ਆ ਜਿਹੜੀ ਕਾਰਵਾਈ ਕਰੇਗੀ।